ਏਅਰਟੈਲ ਨੇ ਇੱਕ ਵਾਰ ਫਿਰ ਆਪਣੇ ਤਿੰਨ ਰੀਚਾਰਜ ਪਲਾਨ ਦੀਆਂ ਕੀਮਤਾਂ ਵਧਾ ਕੇ ਆਪਣੇ ਯੂਜ਼ਰ ਨੂੰ ਹੈਰਾਨ ਕਰ ਦਿੱਤਾ ਹੈ। ਇਹਨਾਂ 'ਚ ਸੱਠ ਰੁਪਏ ਤੱਕ ਦਾ ਵਾਧਾ ਕੀਤਾ ਗਿਆ ਹੈ। ਦੇਸ਼ ਦੀ ਸਭ ਤੋਂ ਵੱਡੀ ਟੈਲੀਕਾਮ ਕੰਪਨੀਆਂ 'ਚੋਂ ਇੱਕ ਏਅਰਟੈਲ ਨੇ ਇੱਕ ਵਾਰ ਫਿਰ ਆਪਣੇ ਤਿੰਨ ਰੀਚਾਰਜ ਪਲਾਨ ਮਹਿੰਗੇ ਕਰ ਦਿੱਤੇ ਨੇ। ਪਿਛਲੇ ਮਹੀਨੇ ਜੂਨ 'ਚ ਕੰਪਨੀ ਨੇ ਪ੍ਰੀਪੇਡ ਅਤੇ ਪੋਸਟਪੇਡ ਪਲਾਨ ਦੀਆਂ ਕੀਮਤਾਂ 'ਚ ਗਿਆਰਾਂ ਤੋਂ ਇੱਕੀ ਫੀਸਦੀ ਤੱਕ ਦਾ ਵਾਧਾ ਕਰਨ ਦਾ ਐਲਾਨ ਕੀਤਾ ਸੀ, ਜੋ ਕਿ ਤਿੰਨ ਜੁਲਾਈ ਤੋਂ ਲਾਗੂ ਹੋ ਗਿਆ ਹੈ। ਪਰ ਕੰਪਨੀ ਨੇ ਇੱਕ ਵਾਰ ਫਿਰ ਆਪਣੇ ਤਿੰਨ ਡਾਟਾ ਪੈਕ ਨੂੰ ਸੱਠ ਰੁਪਏ ਮਹਿੰਗਾ ਕਰ ਦਿੱਤਾ ਹੈ। ਏਅਰਟੈਲ ਨੇ ਜਿਹੜੇ ਤਿੰਨ ਰੀਚਾਰਜ ਪਲਾਨ ਵਧਾਏ ਨੇ, ਦੱਸਦੇ ਹਾਂ। ਉਹਨਾਂ ਚੋਂ ਨੜਿੰਨਵੇਂ ਰੁਪਏ, ਇੱਕ ਸੌ ਇਕਿਆਸੀ ਰੁਪਏ ਅਤੇ ਤਿੰਨ ਸੌ ਇੱਕ ਰੁਪਏ ਦੇ ਡਾਟਾ ਪੈਕਸ ਸ਼ਾਮਲ ਨੇ। ਕੰਪਨੀ ਦੇ ਇਸ ਫੈਸਲੇ ਤੋਂ ਬਾਅਦ ਯੂਜ਼ਰ ਨੂੰ ਦੋਹਰਾ ਝਟਕਾ ਲੱਗਿਆ ਹੈ, ਕਿਉਂਕਿ ਕੰਪਨੀ ਦਾ ਇੱਕ ਸੌ ਇਕਿਆਸੀ ਰੁਪਏ ਵਾਲਾ ਪਲਾਨ ਹੁਣ ਦੋ ਸੌ ਗਿਆਰਾਂ ਰੁਪਏ 'ਚ ਮਿਲੇਗਾ। ਵਾਧੇ ਤੋਂ ਬਾਅਦ ਇੱਕ ਸੌ ਇਕਿਆਸੀ ਰੁਪਏ ਵਾਲਾ ਡਾਟਾ ਪੈਕ ਹੁਣ ਤੀਹ ਰੁਪਏ ਦੇ ਵਾਧੇ ਨਾਲ ਦੋ ਸੌ ਗਿਆਰਾਂ ਰੁਪਏ ਵਿੱਚ ਮਿਲੇਗਾ। ਤੀਹ ਦਿਨਾਂ ਦੇ ਇਸ ਪਲਾਨ 'ਚ ਯੂਜ਼ਰ ਨੂੰ ਰੋਜ਼ਾਨਾ ਇੱਕ ਜੀ ਬੀ ਡਾਟਾ ਮਿਲੇਗਾ। ਕੰਪਨੀ ਦਾ ਇਹ ਇਕਲੌਤਾ ਪਲਾਨ ਹੈ ਜੋ ਤੁਹਾਨੂੰ ਵਰਤਣ ਲਈ ਇੱਕ ਜੀ ਬੀ ਵਾਧੂ ਡਾਟਾ ਦਿੰਦਾ ਹੈ। ਇਸ ਤੋਂ ਇਲਾਵਾ ਜਿਸ ਰੀਚਾਰਜ ਪਲਾਨ 'ਚ ਸੱਠ ਰੁਪਏ ਦਾ ਵਾਧਾ ਹੋਇਆ ਹੈ, ਉਹ ਤਿੰਨ ਸੌ ਇੱਕ ਰੁਪਏ ਦਾ ਪਲਾਨ ਹੈ, ਜੋ ਹੁਣ ਤਿੰਨ ਸੌ ਇਕਾਹਠ ਰੁਪਏ ਦਾ ਹੋ ਗਿਆ ਹੈ। ਜੀਓ ਨੇ ਪਿਛਲੇ ਮਹੀਨੇ ਆਪਣੇ ਰੀਚਾਰਜ ਪਲਾਨ ਦੀਆਂ ਕੀਮਤਾਂ ਵਧਾਉਣ ਦਾ ਐਲਾਨ ਕੀਤਾ ਸੀ, ਜਿਸ ਤੋਂ ਬਾਅਦ ਏਅਰਟੈਲ ਨੇ ਵੀ ਆਪਣੇ ਪਲਾਨ ਦੀਆਂ ਕੀਮਤਾਂ ਵਧਾਉਣ ਦਾ ਐਲਾਨ ਕੀਤਾ ਸੀ। ਵਧਦੀਆਂ ਕੀਮਤਾਂ ਦੀ ਗੱਲ ਕਰੀਏ ਤਾਂ ਏਅਰਟੈਲ ਦਾ ਸਭ ਤੋਂ ਸਸਤਾ ਪਲਾਨ ਇੱਕ ਸੌ ਉਨਾਸੀ ਰੁਪਏ ਦਾ ਸੀ, ਜਿਸ ਨੂੰ ਵਧਾ ਕੇ ਇੱਕ ਸੌ ਨੜਿੰਨਵੇਂ ਰੁਪਏ ਕਰ ਦਿੱਤਾ ਗਿਆ। ਇਸ 'ਚ ਅਠਾਈ ਦਿਨ ਲਈ ਰੋਜ਼ਾਨਾ ਦੋ ਜੀ ਬੀ ਡਾਟਾ ਮਿਲੇਗਾ। ਇਸ ਤੋਂ ਇਲਾਵਾ ਯੂਜ਼ਰ ਨੂੰ ਹੁਣ ਪੰਜ ਸੌ ਨੌਂ ਰੁਪਏ 'ਚ ਚੁਰਾਸੀ ਦਿਨ ਦਾ ਪਲਾਨ ਮਿਲੇਗਾ। ਪਹਿਲਾਂ ਇਸ ਦੀ ਕੀਮਤ ਚਾਰ ਸੌ ਪਚਵੰਜਾ ਰੁਪਏ ਸੀ।